ਜਗਦੇਵ, ਇਹ ਵਾਲਾ ਮਾਈਕ ਦੇਣਾ, ਆਹ ਮਾਈਕ ਦੇ ਦੇ ਉਹਨਾਂ ਨੂੰ, ਇਹ ਵਾਲਾ ਮਾਈਕ ਦੇ ਦੇ।
ਹੈਲੋ, ਐ ਇੱਕ ਸਟੈਂਡ ਲਾ ਦੇ ਹੈ, ਜਨਾਨੀ ਦਾ ਤੇ ਬੰਦੇ ਦਾ ਸਟੈਂਡ ਹੋਣਾ ਚਾਹੀਦਾ। ਮੈਨੂੰ ਪੁੱਤ ਸਟੈਂਡ ਤੇ ਕਰ ਦਿਓ ਤੇ ਉਹਨੂੰ ਉਦਾਂ ਹੀ ਰਹਿਣ ਦਿਓ। ਹਾਂ, ਚਲੋ ਠੀਕ ਹੈ, ਇੰਨਾ ਕੀ ਬੜਾ ਵਾ।
ਆ ਰੱਖ ਲੈ ਇੱਕ ਵਾਰੀ ਫਿਰ।
ਤੇ ਪੁੱਤ ਇੱਕ ਵਾਰੀ ਖੁੱਲ ਕੇ ਤਾੜੀ ਮਾਰੋ, ਪਤਾ ਲੱਗੇ ਪੁੱਤ ਆਪਾਂ ਮੇਲੇ ਤੇ ਪਹੁੰਚੇ ਆ। ਹਾਂ, ਕੀ ਗੱਲ ਆ, ਅੱਜ ਲੰਗਰ ਨਹੀਂ ਖਾਧਾ? ਸੌ ਆ ਤੁਹਾਨੂੰ ਪੁੱਤ, ਇੱਕ ਵਾਰੀ ਤਾੜੀ ਮਾਰੋ, ਭੈਣਾਂ ਨੂੰ ਬੇਨਤੀ, ਪਤਾ ਲੱਗੇ ਵੀ ਆਪਾਂ। ਠੀਕ ਹੈ ਜੀ, ਹੁਣ ਥੋੜੇ ਜਿਹੇ ਗਰਮ ਹੋਏ ਹੋ ਹੈਂ। ਹੋਰ ਕੀ ਹਾਲ ਜੋ? ਸ਼ੁਕਰ ਹੈ ਸਾਡੇ ਨਾਲ ਦਾ ਪੀਸ ਵੀ ਹੈਗਾ ਇੱਕ ਆ ਬੈਠਾ ਜੋ। ਅਸੀਂ ਪੁੱਤ ਜਦੋਂ ਵੀ ਆਉਂਦੀਆਂ ਹੁੰਦੀਆਂ ਦੋਨੋਂ ਭੈਣਾਂ ਇਕੱਠੀਆਂ ਆਉਂਦੀਆਂ ਹੁੰਦੀਆਂ, ਅੱਜ ਵੀ ਮੇਲੇ ਤੇ ਇਕੱਠੀਆਂ ਪਹੁੰਚੀਆਂ। ਧੰਨਵਾਦ ਕਰਦੀ ਹਾਂ ਪੁੱਤ ਮੈਂ ਸਾਰੀ ਮੇਲਾ ਪ੍ਰਬੰਧਕ ਕਮੇਟੀ ਦਾ, ਕਿਉਂਕਿ ਮੇਲੇ ਕਰਾਉਣੇ ਬੜੇ ਔਖੇ ਆ।
ਤਾੜੀ ਹੋ ਜਾਵੇ, ਕਿਉਂਕਿ ਪੰਜਾਬੀ ਦਾ ਮਾਨ, ਪੰਜਾਬ ਮਾਨ ਮਤਾ ਕਲਾਕਾਰ ਮੇਰਾ ਪੁੱਤ ਸ਼ਿੰਦਾ ਸ਼ੌਂਕੀ ਜੀ, ਬਠਿੰਡੇ ਦਾ ਮਾਨ। ਬਹੁਤ ਸਾਰੇ ਫਨਕਾਰ ਕਲਾਕਾਰ ਉੱਥੋਂ ਹੋਏ ਨੇ, ਬਹੁਤ ਸਾਰਾ ਮੈਂ ਧੰਨਵਾਦ ਕਰਦੀ, ਜਿੰਨੇ ਮਿਊਜ਼ੀਸ਼ੀਅਨ ਮੇਰੇ ਵੀਰ ਆਏ ਨੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਬਾਕੀ ਪੁੱਤ ਮੈਂ ਮਿਊਜ਼ੀਸ਼ੀਅਨ ਵਾਲਿਆਂ ਨੂੰ ਬੇਨਤੀ ਕਰਦੀ ਹਾਂ ਕਿ ਸ਼ਿੰਦੇ ਪੁੱਤ ਨੇ ਮੇਰੇ ਖਿਆਲ ਪੰਜਵੇਂ ਸੁਰ ਤੇ ਗਾਇਆ ਤੇ ਮੈਂ ਹੁਣ ਪੰਦਰਵੇਂ ਸੁਰ ਤੇ ਗਾਉਣਾ ਜੋ। ਸ਼ਿੰਦਾ ਗੁੱਸਾ ਨਾ ਕਰੀ, ਕਿਉਂਕਿ ਮੈਂ ਆਪਣਾ ਰਾਜਸਥਾਨ ਵੱਲੋਂ ਉੱਠ ਕੇ ਟੱਪ ਜਾਣਾ ਵਾ ਹੈ, ਕਿਉਂਕਿ ਗੱਲ ਕਰਨ ਲੱਗੀ ਆ ਕਿ ਸਿਆਣੇ ਕਹਿੰਦੇ ਨੇ ਕਿ ਜਿਹੜੀਆਂ ਇਹ ਦੋ ਅੱਖੀਆਂ ਇਹ ਚੰਗਾ ਵੀ ਤੱਕਣਗੀਆਂ ਤੇ ਮਾੜਾ ਵੀ ਤੱਕਣਗੀਆਂ। ਜਿਹੜੀਆਂ ਇਹ ਦੋ ਅੱਖੀਆਂ ਇਹ ਚੰਗਾ ਵੀ ਤੱਕਣਗੀਆਂ ਤੇ ਮਾੜਾ ਵੀ ਤੱਕਣਗੀਆਂ। ਜੇ ਚੜ੍ਹ ਕੇ ਚੁਬਾਰੇ ਉੱਤੋਂ ਮਾਰੇਗਾ ਛਾਲ ਤੇ ਮੁੜ ਕੇ ਆਖਰ ਦੋਨੋਂ ਲੱਤਾਂ ਵੀ ਟੁੱਟਣਗੀਆਂ। ਹੈਂ, ਇਹ ਸਿਆਣੇ ਕਹਿੰਦੇ ਨੇ ਕਿ ਜਿਹੜੀਆਂ ਇਹ ਦੋ ਅੱਖੀਆਂ ਬੜੀਆਂ ਸੀ ਮੈਂ ਸਾਂਭ ਕੇ ਸੀ ਰੱਖੀਆਂ, ਇਹ ਅੱਖੀਆਂ ਸੀ ਮੈਂ ਆਪਣੇ ਯਾਰ ਲਈ ਸੀ ਰੱਖੀਆਂ, ਮੈਨੂੰ ਉਸੇ ਹੀ ਰੰਗ ਵਿੱਚ ਰੰਗਿਆ ਹੀ ਰਹਿਣ ਦੇ, ਫੇਰ ਭਾਵੇਂ ਅੱਖਾਂ ਕੱਢ ਲਵੀਂ, ਪਹਿਲਾਂ ਮੈਨੂੰ ਯਾਰ ਦਾ ਰੱਜ ਕੇ ਦੀਦਾਰ ਕਰ ਲੈਣ ਦੇ। ਮੈਂ ਯਾਰ ਅੱਜ ਦੇ ਦਿਨ ਗੱਲ ਕੀਤੀ, ਮੈਂ ਬਾਬੇ ਫਰੀਦ ਦੀ ਗੱਲ ਕੀਤੀ ਆ, ਕਿਉਂਕਿ ਇਹ ਜਿਨ੍ਹਾਂ ਨੇ ਬੁੱਕ ਕਰਾਇਆ ਮੇਰੇ ਖਿਆਲ 'ਚ ਉਹ ਸੁਖਰਾਜ ਪੁੱਤ ਕਿੱਥੇ ਖਲੋਤਾ ਵਾ, ਇੱਕ ਮਿੰਟ ਮੇਰੇ ਕੋਲ ਆ ਜਾਣਾ।
ਆਜੋ ਤੇ ਇੱਕ ਮਿੰਟ ਮੰਚ ਤੇ ਆਜੋ। ਇਹ ਇੱਧਰ ਆਜੋ ਜੀ, ਆਜੋ। ਇਹ ਇੱਧਰ ਦੀ ਆਜੋ, ਕੋਈ ਡਰ ਨਹੀਂ, ਮੂੰਹ ਨੰਗੇ।
ਵੀ ਗੱਲ ਸੁਣ।
ਹਾਂ।
ਸਗਰਾਜ ਕਿਹੜਾ ਜਿਹੜਾ ਸਰਦਾਰ ਆ?
ਕੋਈ ਨਹੀਂ, ਦੱਸ ਦੇਣਗੇ। ਨਾ ਦੱਸਣ ਜਨਾਨੀ ਨੂੰ, ਪਰ ਨਾ ਪੁੱਛਣਾ ਨਹੀਂ ਚਾਹੀਦਾ, ਬੰਦੇ ਦਾ ਲੈਣਾ ਵੀ ਨਹੀਂ ਚਾਹੀਦਾ ਨਾ।
ਚੱਲ ਕੀ ਹਾਲ? ਇਹ ਜੀ ਬਹੁਤ ਵਧੀਆ ਸਿੰਗਰ ਹੈ ਸਾਡੇ ਸਾਧੂ ਜੀ।
ਆਇਓ ਇੱਕ ਹੈ, ਚਲ ਠੀਕ, ਹਾਂ ਚੱਲ। ਕਿ ਮੈਨੂੰ ਇਹ ਦੱਸ, ਤੇਰੇ ਮਰਜਨ ਕੁੱਤੀਆਂ ਭਰਾਵਾਂ ਪਿੱਟ ਗਏ, ਅੱਜ ਵਾਲੀ ਭਾਦਰੋਂ ਹੀ ਧੁੱਪ ਵਾਂਗ ਲਿਸ਼ਕੀ ਫਿਰਦੀ ਏ।
ਨਹੀਂ, ਇਹ ਮੈਂ ਤਾਂ ਪਹਿਲਾਂ ਤਾਂ ਦੱਸਦੀ ਐ, ਪਹਿਲਾਂ ਮੇਰੀ ਗੱਲ ਸੁਣ।
ਹਾਂ ਹਾਂ।
ਮੈਂ ਗੱਲ ਕਰਦੀ ਐ ਵੀ ਆ ਜਿਹੜੀਆਂ ਜਦੋਂ ਜੋੜੀਆਂ ਗਾਉਂਦੀਆਂ, ਅੱਜ ਜਿਵੇਂ ਸ਼ਿੰਦਾ ਸ਼ੌਂਕੀ ਆ ਗਾਉਣ ਆਇਆ, ਜਿਵੇਂ ਨਾਲ ਬੜੀ ਸੋਹਣੀ ਬੀਬਾ ਵਾ ਹੈ, ਤੇ ਮੈਂ ਤੈਨੂੰ ਗੱਲ ਦੱਸਦੀ ਪੁਰਾਣੀ।
ਹਾਂ, ਹਾਂ ਹਾਂ, ਕਿਹੜੀ?
ਇਹ ਜਿਹੜਾ ਆਪਣਾ ਸ਼ਿੰਦਾ ਪੁੱਤ ਆ ਨਾ, ਇਹ ਨਾ ਬੜਾ ਚਿਰ ਪਹਿਲਾਂ ਨਾ ਪਹਿਲਾਂ ਇਕੱਲਾ ਹੀ ਗਾਉਂਦਾ ਰਿਹਾ, ਤੇ ਉਦੋਂ ਵੀ ਸੋਹਣਾ ਗਾਉਂਦਾ ਸੀ।
ਆਹੋ, ਫੇਰ ਆਹ
ਤੇ ਹੁਣ ਹੁਣ ਤਾਂ ਸ਼ਿੰਦੇ ਪੁੱਤ ਨੂੰ ਬੀਬੀ ਗਾਉਣ ਵਾਲੀ ਮਿਲ ਗਈ, ਤੇ ਵਧੀਆ ਗੱਲ ਹੈ।
ਆਹ ਆਹ
ਤੇ ਅਸੀਂ ਵੀ ਦੋਨੋਂ ਭੈਣਾਂ ਪੁੱਤ ਪਹਿਲਾਂ ਇਕੱਲੀਆਂ ਹੀ ਪ੍ਰੋਗਰਾਮ ਕਰਦੀਆਂ ਸੀ, ਹੁਣ ਸ਼ਿੰਦੇ ਨੂੰ ਤਾਂ ਬੀਬੀ ਮਿਲ ਗਈ, ਤੇ ਸਾਨੂੰ ਹਜੇ ਤੱਕ ਬੰਦੇ ਨਹੀਂ ਜੋ ਮਿਲੇ।
ਹਾਂ, ਆਹ
ਤੇ ਜੇ ਕੋਈ ਪੁਰਾਣਾ ਮਾਡਲ ਕੋਈ ਛੜਾ ਬੰਦਾ ਹੈਗਾ ਤਾਂ ਖੜਾ ਹੋ ਜਾਵੇ। ਹੈਗਾ ਕੋਈ ਪੁੱਤ? ਸ਼ਾਇਦ ਉਹਦੀ ਗੱਲ ਬਣ ਜਾਵੇ।
ਚਲੋ ਹਾਂ, ਚੱਲ ਹਾਂ।
ਤੇ ਮੈਂ ਗੱਲ ਕਰਦੀ ਐ ਭਈ ਪੁੱਤ, ਭਈ ਆ ਭੈਣਾਂ ਆਈਆਂ, ਇਹਨਾਂ ਨੂੰ ਬੜਾ ਚਾਅ ਚੜਿਆ ਵੀ ਆਪਣੇ ਬੀਬਾ ਜੀ ਗਾਉਣ ਆਏ ਆ।
ਹਾਂ ਹਾਂ, ਆਹ
ਤੇ ਜਿਹੜੇ ਨੌਜਵਾਨ ਮੁੰਡੇ ਆ, ਇਹਨਾਂ ਨੂੰ ਵੀ ਚਾਅ ਚੜਿਆ ਕਿ ਸ਼ਿੰਦਾ ਪੁੱਤ ਗਾਉਣ ਆਇਆ।
ਆਹ ਆਹ
ਤੇ ਜਿਹੜੇ ਸੱਠ ਸੱਤਰ ਸਾਲ ਦੇ ਬਜ਼ੁਰਗ ਆ, ਉਹ ਵੀ ਬੜੇ ਖੁਸ਼ ਆ ਅੱਜ।
ਬੋਲੇ ਕਿਹੜੀ ਗੱਲ ਤੋਂ?
ਉਹ ਕਹਿੰਦੇ ਵੀ ਸਾਡੇ ਨਾਲ ਦੇ ਪੀਸ ਵੀ ਦੋ ਆਏ ਅੱਜ। ਅੱਜ ਇਹਨਾਂ ਨੂੰ ਵੀ ਚਾਅ ਚੜਿਆ ਵਾ।
ਹਾਂ, ਮੈਨੂੰ ਇਹ ਦੱਸ ਵੀ ਤੇਰੇ ਮਰਜਨ ਕੁੱਤੀਆਂ ਭਰਾਵਾਂ ਪਿੱਟ ਗਏ, ਅੱਜ ਕਿਹੜੀ ਗੱਲ ਤੋਂ ਖੁਸ਼ ਹਾਂ?
ਅੱਜ ਮੈਂ ਤਾਂ ਖੁਸ਼ ਹਾਂ, ਅੱਜ ਮੈਨੂੰ ਦੋ ਦੋ ਚਾਅ ਚੜੇ ਆ।
ਹਾਂ, ਬੋਲੇ ਕਿਹੜੀ ਗੱਲ ਦੇ?
ਇੱਕ ਚਾਅ ਮੈਨੂੰ ਇਹ ਚੜਿਆ ਵੀ ਬਾਬਾ ਜੀ ਦਾ ਮੇਲਾ ਰੱਖਿਆ, ਤੇ ਇੱਕ ਚਾਅ ਮੈਨੂੰ ਇਹ ਚੜਿਆ ਵੀ ਜਿਹੜਾ ਆਪਣਾ ਸ਼ਿੰਦਾ ਪੋਤਿਆਂ ਨੇ ਇਹਦੇ ਘਰ ਮੇਰਾ ਬੜਾ ਆਉਣਾ ਜਾਣਾ ਹੈ।
ਹਾਂ ਆਹੋ, ਕਿਹੜਾ? ਫੇਰ ਹਾਂ,
ਪੰਜ ਸੱਤ ਦਿਨ ਹੋ ਗਏ ਐ ਪੁੱਤ, ਮੈਨੂੰ ਹੋ ਗਿਆ ਪ੍ਰੋਗਰਾਮ ਤੋਂ ਹਨੇਰਾ, ਮੈਂ ਚੱਲ ਗਿਆ ਆਪਣੇ ਸਿੱਧੇ ਚੌਂਕੀ ਦੇ ਘਰੇ।
ਫੇਰ ਫੇਰ ਹਾਂ,
ਮੈਂ ਕਿਹਾ ਪੁੱਤ ਗੱਲ ਸੁਣਾ ਵੀ ਮੈਨੂੰ ਹਨੇਰਾ ਹੋ ਗਿਆ, ਮੈਨੂੰ ਰਾਤ ਰੱਖ ਲੈ।
ਫੇਰ
ਤੇ ਮੈਨੂੰ ਕਹਿੰਦਾ ਚਾਚੀ ਜਦੋਂ ਤੂੰ ਰਾਤ ਰਹਿ ਪਾ।
ਫੇਰ
ਮੈਂ ਰਾਤ ਰਹੀ, ਰਾਤ ਰੋਟੀ ਪਾਣੀ ਖਾਦਾ ਤੇ ਰਾਤ ਕੱਟੀ।
ਹਾਂ,
ਮੈਂ ਲੱਗੀ ਨਾ ਤੁਰਨ ਜਦੋਂ, ਤੇ ਸ਼ਿੰਦਾ ਪੁੱਤ ਮੈਨੂੰ ਕਹਿੰਦਾ ਚਾਚੀ ਜਦੋਂ ਤੂੰ ਬੜੇ ਚਿਰ ਬਾਅਦ ਆਈ ਐ, ਤੂੰ ਬਹਿ ਜਾ, ਮੈਂ ਤੈਨੂੰ ਇੱਕ ਤੋਹਫਾ ਦੇਣਾ ਹੈ।
ਫੇਰ ਫਿਰ? ਤੈਨੂੰ?
ਮੈਂ ਕਿਹਾ ਪੁੱਤ ਤੋਹਫਾ ਕਿਹੜਾ ਦੇਣਾ ਹੈ?
ਫਿਰ?
ਕਹਿੰਦਾ ਚਾਚੀ ਚਤਰੋ ਬਹਿ ਜਾ ਬਰਾਂਡੇ ਦੇ ਵਿੱਚ।
ਫਿਰ ਬਹਿ ਗਈ?
ਮੈਂ ਬਰਾਂਡੇ 'ਚ ਮੰਜੇ ਤੇ ਬਹਿ ਗਈ ਤੇ ਛਿੰਦਾ ਪੁੱਤ ਇੱਕ ਲਾਲ ਰੰਗ ਦੀ ਕੁਕੜੀ ਫੜ ਲਿਆਇਆ।
ਫਿਰ? ਫਿਰ?
ਮੈਨੂੰ ਕਹਿੰਦਾ ਚਾਚੀ ਚਤਰੋ ਆਹ ਕੁਕੜੀ ਲੈ ਜਾ, ਨਾਲੇ ਇਹਨੂੰ ਦਾਣੇ ਪਾਈ, ਨਾਲੇ ਆਂਡੇ ਖਾਈ, ਨਾਲੇ ਸੇਵਾ ਕਰੀ।
ਹਾਂ। ਆਹੋ। ਫਿਰ?
ਤੇ ਮੈਂ ਕੁੱਤੀ ਇਹ ਕੁਕੜੀ ਲੈ ਗਈ ਘਰੇ।
ਫਿਰ?
ਤੇ ਅੱਜ ਨਾ ਮੈਂ ਤੜਕੇ ਪੰਜ ਵਜੇ ਉੱਠੀ ਤੇ ਮੈਂ ਵੜ ਗਈ ਖੁੱਡੇ ਦੇ ਵਿੱਚ।
ਫਿਰ? ਆਂਡਾ ਦੇਣ?
ਤੇ ਜ਼ਬਾਨ ਨੂੰ ਦੇ ਲਗਾਮ ਥੋੜੀ ਜੀ।
ਉਧਰ ਨੂੰ ਮੂੰਹ ਕਰਕੇ ਸਾਹ ਲੈ, ਇਹ ਪਿੰਡ ਦਾ ਮੱਛਰ ਮਰੇ, ਇੱਧਰ ਨੂੰ ਗੱਲ ਕਰ।
ਨਹੀਂ, ਮੈਂ ਵੜ ਗਈ ਖੁੱਡੇ ਦੇ ਵਿੱਚ ਤੇ ਮੈਨੂੰ ਚਾਅ ਚੜ ਗਿਆ।
ਫਿਰ? ਕਿਹੜੀ ਗੱਲ ਦਾ?
ਉਹ ਜਿਹੜੀ ਕੁਕੜੀ ਸੀ ਲਾਲ ਰੰਗ ਦੀ, ਇੱਧਰ ਆ, ਉਹਨੇ ਕੁੱਤੀਏ ਤੜਕੇ ਪੰਜ ਵਜੇ ਐਡਾ ਮੋਟਾ ਆਂਡਾ ਦੇ ਦਿੱਤਾ।
ਆਹੋ। ਹਾਂ। ਲੈ ਤੇਰੇ ਮਹਾਜਨ ਕੁੱਤੀਏ ਭਰਾਵਾਂ ਪਿੱਟ ਕੇ ਕਿਹੜੀ ਖੁਸ਼ ਹੋਣ ਵਾਲੀ ਗੱਲ ਵਾ।
ਤੇ ਫਿਰ ਤੂੰ ਦੇ ਕੇ ਖਾ, ਇਹ ਸੌਖਾ ਕੰਮ ਨਹੀਂ ਆ।
ਹਾਂ, ਇਹ ਗੱਲ ਛੱਡ ਕਿ ਸਾਡੀ ਪੰਜਾਬ ਪੁਲਿਸ ਬੈਠੀ ਆ।
ਕਿੱਥੇ ਆ? ਆ ਚੱਲ ਨਹੀਂ, ਬੜੇ ਸੋਹਣੇ ਜੀ ਪੰਜਾਬ ਪੁਲਿਸ ਵਾਲੇ ਵੀ ਨਹੀਂ। ਹਾਂ, ਇੱਕ ਹਾਂ ਜਿਹੜਾ ਪੱਗ ਵਾਲੇ ਤੇ ਮੇਰੇ ਮੇਚ ਦਾ ਹੀ ਆ। ਆ ਹੈ
ਨਾ ਇਸ ਤਰ੍ਹਾਂ ਨਾ ਕਹਿ ਨਾ, ਕਿਉਂਕਿ ਇਹ ਸ਼ਿੰਦੇ ਪੁੱਤ ਸਾਡੀ ਜੇ ਪੰਜਾਬ ਪੁਲਿਸ ਆ ਨਾ, ਇਹ ਮੈਂ ਗੱਲ ਕਰਨ ਲੱਗੀ ਆ, ਸਾਡੀ ਪੰਜਾਬ ਪੁਲਿਸ ਐਡੀ ਚੰਗੀ ਤਾਂ ਇੰਨੀ ਇਮਾਨਦਾਰ ਆ, ਤੇ ਮੈਂ ਇਹ ਸ਼ਿੰਦੇ ਪੁੱਤ ਕਹਿੰਦੀ ਵੀ ਜਿਹੜੀ ਮੇਰੀ ਉਮਰ ਬੱਚੇ ਹੀ ਬਚੀ ਨਾ, ਇਹ ਵੀ ਪੰਜਾਬ ਪੁਲਿਸ ਨੂੰ ਲੱਗ ਜਾਵੇ।
ਹੈਂ ਹੈਂ ਤੇ ਤੇਰੀ ਰਹਿ ਕਿਹੜੀ ਗਈ ਆ?
ਹੈਂ, ਕਿਉਂਕਿ ਸਿਆਣੇ ਕਹਿੰਦੇ ਨੇ ਕਿ ਸਾਡੀ ਪੰਜਾਬ ਪੁਲਿਸ ਐਡੀ ਚੰਗੀ ਤੇ ਐਡੀ ਵਧੀਆ, ਤੇ ਸਾਡੀ ਪੰਜਾਬ ਪੁਲਿਸ ਇਮਾਨਦਾਰ, ਸਾਡੀ ਪੰਜਾਬ ਪੁਲਿਸ ਜੋ ਦੋ ਤੇ ਸੌ ਹੀ ਲੈ ਲੈਂਦੇ ਆ।
ਹੈਂ ਹੈਂ ਹੈਂ
ਹੈਂ, ਤੇ ਸਿਆਣੇ ਕਹਿੰਦੇ ਨੇ ਕਿ ਥਾਣੇਦਾਰ ਦੇ ਅੱਗੋਂ ਦੀ ਲੰਘਣਾ ਮਾੜਾ ਤੇ ਘੋੜੇ ਦੇ ਪਿੱਛੋਂ ਦੀ ਲੰਘਣਾ ਮਾੜਾ। ਤੇ ਮੈਂ ਕਿਹਾ ਤੇਰੇ ਮਰਜਨ ਕੁੱਤੀਏ ਚਤਰੋ, ਜੇ ਥਾਣੇਦਾਰ ਘੋੜੇ ਤੇ ਬੈਠਾ ਹੋਵੇ ਤਾਂ ਫੇਰ ਕਹਿੰਦੀ ਭੈਣ ਪਰ ਪਿੱਛੋਂ ਦੀ ਲੰਘ ਜਾਂਗੀਆਂ। ਤੇ ਮੈਂ ਕਿਹਾ ਤੇਰੇ ਮਰਜਨ ਕੁੱਤੀਏ ਭਰਾਵਾਂ ਪਿੱਟ ਕੇ ਘੋੜਾ ਭੂਤਰ ਪਏ ਤਾਂ ਫੇਰ ਕਹਿੰਦੀ ਘੋੜੇ ਨੇ ਕਦੇ ਕਦੇ ਭੂਤਰਨਾ ਕੁੜੇ, ਪੁਲਿਸ ਵਾਲੇ ਕੋਲੇ ਨਿੱਤ ਭੂਤਰੇ ਰਹਿੰਦੇ। ਹੈਂ, ਕਿਉਂਕਿ ਇਹ ਹਾਸਾ ਮਜ਼ਾਕ ਨੂੰ ਖਰਾਬ ਹੁੰਦੀ ਆ। ਹੁਣ ਮੈਂ ਅਗਲੀ ਗੱਲ ਦੱਸ ਵੀ ਕੀ ਕਰਨ ਲੱਗੀ ਹੈ।
ਨਹੀਂ, ਮੈਂ ਇਹ ਗੱਲ ਕਰਨ ਲੱਗੀ ਐ ਵੀ ਆਹ ਜਿਹੜੇ ਜਵਾਕ ਐ ਇਹ ਤਾਂ ਵਿਗੜੇ ਵਿਗੜੇ ਐ, ਜਿਹੜੇ ਨੌਜਵਾਨ ਗੱਭਰੂ ਐ ਉਹ ਥੋੜਾ ਥੋੜਾ ਘੱਟ ਵਿਗੜੇ ਐ।
ਆਹੋ। ਹਾਂ। ਹਾਂ। ਹਾਂ।
ਤੇ ਮੈਂ ਕਹਿੰਦੀ ਆ ਵੀ ਜਿਹੜੇ ਸੱਠ ਸੱਤਰ ਸਾਲ ਦੇ ਬਜ਼ੁਰਗ ਐ ਨਾ, ਉਹਨਾਂ ਦੀ ਗੱਲ ਹੀ ਕੁਝ ਹੋਰ ਐ।
ਹਾਂ। ਪਰ ਕਿਹੜੀ ਗੱਲ?
ਮੈਂ ਗੱਲ ਕਰਦੀ ਐ ਤੇ ਮੈਂ ਜਦੋਂ ਪੁੱਤ ਜਲੰਧਰ ਬੱਸ ਤੇ ਬੈਠੀ ਐ ਨਾ, ਬੱਸ ਪੁੱਤ ਕਰਤਾਰਪੁਰ ਰੁਕੀ ਐ।
ਹਾਂ। ਫਿਰ? ਫਿਰ ਕੀ ਹੋਇਆ?
ਉੱਥੋਂ ਇੱਕ ਸੱਠ ਸੱਤਰ ਸਾਲ ਦਾ ਬੱਸ ਦੇ ਵਿੱਚ ਬਜ਼ੁਰਗ ਚੜ ਗਿਆ।
ਫਿਰ?
ਮੈਨੂੰ ਕਹਿੰਦਾ ਬੀਬਾ ਸੀਟ ਵਿਹਲੀ ਐ?
ਫਿਰ?
ਮੈਂ ਕਿਹਾ ਬਾਬਾ ਸੀਟ ਵਿਹਲੀ ਐ।
ਫਿਰ?
ਬਾਬੇ ਨੇ ਕੁੜੇ ਦਬ ਦਬ ਕੱਢਿਆ ਰੁਮਾਲ, ਸੀਟ ਕੀਤੀ ਸਾਫ਼ ਤੇ ਬਹਿ ਗਏ ਮੇਰੇ ਨਾਲ।
ਹਾਂ। ਫਿਰ?
ਤੇ ਕੁੜੇ ਬੱਸ ਪੰਜ ਮਿੰਟ ਨਾਲ ਤੁਰੀ, ਉਸ ਬਜ਼ੁਰਗ ਨੂੰ ਵੈਸੀ ਜਵਾਨੀ ਚੜੀ।
ਫਿਰ ਕੀ ਹੋਇਆ? ਉਹਨੇ ਕਿਹੜੀ?
ਕੁੜੇ ਬਜ਼ੁਰਗ ਕਦੀ ਮੇਰੇ ਪੈਰ ਤੇ ਪੈਰ ਧਰੇ,
ਹਾਂ ਤੇਰੇ ਮੱਛਰ ਕੁੱਤੀਏ ਭਰਾਵਾ ਪੱਕੇ। ਫੇਰ ਕੀ ਹੋਇਆ?
ਨਹੀਂ ਕਦੀ ਮੋਢਾ ਮਾਰੇ, ਕਦੀ ਗੋਡਾ ਮਾਰ ਦਿਆ ਕਰੇ, ਤੇ ਕਦੀ ਐ ਪਿੱਛੋਂ ਹੀ ਹੱਥ ਲੈ ਕੇ ਚੁੰਡੀ ਵੱਢ ਦਿਆ ਕਰੇ।
ਫੇਰ? ਫੇਰ? ਫੇਰ?
ਕੁੜੇ ਬਜ਼ੁਰਗ ਨਾ ਹਟਿਆ ਤੇ ਬੱਸ ਆ ਗਈ ਆਹ ਆਪਣੇ ਜੰਡਿਆਲੇ।
ਹਾਂ। ਫੇਰ?
ਤੇ ਹਾਰ ਕੇ ਮੈਂ ਬਜ਼ੁਰਗ ਨੂੰ ਕਿਹਾ, ਮੈਂ ਕਿਹਾ ਬਜ਼ੁਰਗੋ ਤੁਹਾਨੂੰ ਸ਼ਰਮ ਨਹੀਂ ਆਉਂਦੀ?
ਕੀ ਕਿਹਾ?
ਤੇ ਬਜ਼ੁਰਗ ਕਹਿੰਦਾ ਬੀਬਾ ਸ਼ਰਮ ਕਾਹਦੀ, ਅਕੇ ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਕੀ ਕਹਿੰਦਾ? ਹਾਂ।
ਇਹ ਮੈਂ ਗੱਲ ਕਰਦੀ ਐ, ਤੂੰ ਮੈਂ ਤੇ ਗੱਲ ਕਰਦੀ ਕਰਦੀ ਉਹਨੇ ਗੱਲ ਸੁਣ, ਤੇ ਜਿਹੜੀ ਤੂੰ ਭਰਤੀ ਹੋ ਗਈ ਸੀ, ਹੋ ਗਈ?
ਮੈਂ ਮੈਂ ਗੱਲ ਕਰਨ ਲੱਗੀ ਆ ਕਿ ਜਦੋਂ ਮੈਂ ਸੋਲਾਂ ਸਾਲ ਦੀ ਹਾਂ ਤੇ ਸਤਾਰਵਾਂ ਸਾਲ ਲੱਗਣ ਲੱਗਾ, ਤੇ ਮੇਰੀ ਮਾਂ ਕਹਿੰਦੀ ਨੀ ਕੁੜੀਏ ਅਤਰੋ ਬੜੀ ਉੱਡੂ ਉੱਡੂ ਕਰਦੀ, ਬੜੀਆਂ ਸ਼ਰਾਰਤਾਂ ਕਰਦੀ ਏ, ਤੇਰੇ ਮੈਂ ਦੋ ਤਰੀਕੇ ਵੇਖ ਕੇ ਅਤਰੋ ਅੱਜ ਮੈਂ ਇੱਕ ਫੈਸਲਾ ਕੀਤਾ ਕਿ ਮੈਂ ਤੈਨੂੰ ਪੰਜਾਬ ਪੁਲਿਸ 'ਚ ਭਰਤੀ ਕਰਾ ਦੇਣਾ।
ਆਹ ਹਾਂ ਆਹ ਅੱਛਾ ਅੱਛਾ।
ਤੇ ਮੈਂ ਕਿਹਾ ਮਾਂ ਮੇਰੀਏ, ਜੇ ਮੈਂ ਪੰਜਾਬ ਪੁਲਿਸ 'ਚ ਭਰਤੀ ਹੋ ਗਈ ਤੇ ਫਿਰ ਮੈਂ ਕੀ ਕਰੂੰਗੀ? ਤੇ ਮੇਰੀ ਮਾਂ ਕਹਿੰਦੀ ਕੁੜੀਏ ਅਤਰੋ ਤੂੰ ਕਾਲੇ ਕੱਛੇ ਵਾਲੇ ਫੜੇਗੀ, ਜਿਹੜੇ ਗੁੰਡਾਗਰਦੀ ਕਰਦੇ ਉਹ ਫੜੇਗੀ, ਜਿਹੜੇ ਸਮੈਕ ਵੇਚਦੇ ਉਹ ਫੜੇਗੀ। ਤੇ ਮੈਂ ਕਿਹਾ ਮਾਂ ਮੇਰੀਏ, ਮੈਂ ਸਤਾਰਾਂ ਸੋਲਾਂ ਦੀ ਹੋ ਗਈ ਆ, ਹਾਲੇ ਤੱਕ ਮੇਰੇ ਤੋਂ ਕੋਈ ਗੱਭਰੂ ਨਹੀਂ ਫੜਿਆ ਗਿਆ, ਤੇ ਮੈਂ ਹੋਰ ਕਿਹਨੂੰ ਕੀ ਫੜਨਾ ਹੈ? ਤੇ ਮੇਰੀ ਮਾਂ ਕਹਿੰਦੀ ਨੀ ਭਰਤੀ ਕਰਾਉਣਾ ਹੀ ਕਰਾਉਣਾ। ਤੇ ਮੈਂ ਕਿਹਾ ਮਾਂ ਮੇਰੀ, ਫਿਰ ਭਰਤੀ ਹੋਣ ਵਾਸਤੇ ਕੀ ਕਰਨਾ ਪਊ? ਤੇ ਮੇਰੀ ਮਾਂ ਕਹਿੰਦੀ ਅਤਰੋ ਤੜਕੇ ਉੱਠ ਕੇ ਭੱਜਿਆ ਕਰ। ਤੇ ਮੈਂ ਕਿਹਾ ਮਾਂ ਮੇਰੇ, ਭੱਜਣ ਨਾਲ ਕੀ ਹੋਊਗਾ? ਕਹਿੰਦੀ ਅਤਰੋ ਤੇਰਾ ਸਾਹ ਪੱਕ ਜਾਊਗਾ, ਤੂੰ ਮਿੰਟਾਂ ਮਿੰਟੀ ਚੋਰ ਮਿੰਟੋ ਮਿੰਟੀ ਕਾਲੇ ਕੱਛਿਆਂ ਨਾਲ ਫੜ ਲਿਆ ਕਰੇਗੀ, ਤੇ ਮੈਂ ਤੈਨੂੰ ਭਰਤੀ ਕਰਾ ਦਿੱਤੀ ਆ। ਹਾਏ ਹਾਏ ਲੋਨਾ ਪੈ ਜੇ। ਮੈਂ ਮਾਂ ਦੀ ਗੱਲ ਮੰਨ ਲਈ ਤੇ ਮੈਂ ਸੋਮਵਾਰ ਭੱਜੀ, ਮੈਂ ਮੰਗਲਵਾਰ ਭੱਜੀ, ਮੈਂ ਬੁੱਧਵਾਰ ਭੱਜੀ, ਮੈਂ ਵੀਰਵਾਰ ਭੱਜੀ, ਮੈਂ ਸ਼ੁੱਕਰਵਾਰ ਭੱਜੀ ਤੇ ਸ਼ਨੀਵਾਰ ਭੱਜੀ, ਤੇ ਐਤਵਾਰ ਮੇਰੀ ਮਾਂ ਕਹਿੰਦੀ ਕੁੜੀਏ ਅਤਰੋ ਅੱਜ ਮੈਂ ਤੈਨੂੰ ਭੱਜਦੀ ਵੇਖਣਾ। ਤੇ ਮੈਂ ਕਿਹਾ ਮਾਂ ਮੇਰੇ ਫਿਰ ਤਗੜੀ ਹੋ ਜਾ। ਤੇ ਮੈਂ ਫੜੀ ਮਾਂ ਦੀ ਬਾਂਹ ਤੇ ਮੈਂ ਲੈ ਗਈ ਗਰਾਊਂਡ ਦੇ ਵਿੱਚ, ਤੇ ਮੈਂ ਧਰਤੀ ਨੂੰ ਕੀਤੀ ਨਮਸਕਾਰ, ਤੇ ਮੈਂ ਟਰੈਕ ਸੂਟ ਪਾ ਲਿਆ, ਤਸਮਿਆਂ ਵਾਲੇ ਪਾ ਲਏ ਬੂਟ, ਤੇ ਮੈਂ ਕਿਹਾ ਮਾਂ ਮੇਰੇ ਹੁਣ ਮੈਂ ਭੱਜਾਂ। ਤੇ ਮੇਰੀ ਮਾਂ ਕਹਿੰਦੀ ਭੱਜ। ਮੈਂ ਇੰਨਾ ਭੱਜੀ ਤੇ ਮੇਰੀ ਮਾਂ ਕਹਿੰਦੀ ਅਤਰੋ ਹੋਰ ਭੱਜ, ਹਾਏ ਨੀ ਅਤਰੋ ਹੋਰ ਭੱਜ। ਮੈਂ ਮੁੜ ਕੇ ਭੱਜ ਹੀ ਗਈ, ਮੈਂ ਨਹੀਂ ਮੁੜ ਕੇ ਵਾਪਸ ਆਈ।
ਨਹੀਂ ਗੱਲ ਸੁਣ, ਤੂੰ ਤਾਂ ਜਿਹੜੀ ਗੱਲਾਂ ਕਰਦੀ ਕਰਦੀ ਐ, ਪਰ ਮੈਨੂੰ ਇਹ ਪਤਾ ਲੱਗਿਆ ਕਿ ਤੂੰ ਕਰਦੀ ਐ ਮੇਰੀਆਂ ਚੁਗਲੀਆਂ।
ਹਾਂ ਆਹੋ ਹਾਂ, ਮੈਂ ਮੈਂ ਤੇਰੀ ਕੋਈ ਗੱਲ ਨਹੀਂ ਕੀਤੀ।
ਆਹੋ ਨਹੀਂ ਕਰਦੀ ਐ ਤੂੰ।
ਮੈਂ ਪੁੱਛ ਲਾ ਸ਼ਿੰਦੇ ਸ਼ਿੰਦੇ ਪੁੱਤ ਨੂੰ ਪੁੱਛ ਲਾ, ਮੈਂ ਗੱਲ ਕੀਤੀ ਕੋਈ?
ਨਹੀਂ ਨਹੀਂ ਮੈਨੂੰ ਪਤਾ, ਮੈਨੂੰ ਸ਼ਿੰਦੇ ਨੇ ਵੀ ਦੱਸਿਆ, ਮੈਨੂੰ ਆਪ ਆਪਣੇ ਸੁਖਰਾਜ ਨੇ ਵੀ ਦੱਸਿਆ ਭਈ ਤੂੰ ਕਰਦੀ ਮੇਰੀ ਮਾੜੀ ਚੰਗੀਆਂ ਚੁਗਲੀਆਂ ਤੇ ਮੈਂ ਤੈਨੂੰ ਤੇਰੇ ਵੀ ਸਾਰੇ ਪਰਦੇ ਖੋਲ ਦੇਣੇ।
ਹਾਂ ਹਾਂ ਹਾਂ, ਮੈਂ ਕਹਿੰਦੀ ਮੈਂ ਤੇਰੀ ਚੁਗਲੀ ਕੋਈ ਨਹੀਂ ਕੀਤੀ, ਢੱਕੀ ਰਹਿ ਜਿਹੋ ਜੀ ਹੈਗੀ ਆ।
ਆਹ ਨਹੀਂ ਮੈਂ ਤੇਰੇ ਵੀ ਸਾਰੇ ਪਰਦੇ ਖੋਲੂੰਗੀ ਅੱਜ।
ਨਹੀਂ ਜਾ ਢੱਕੀ ਰਹਿ ਕੁੱਤ ਕੇ, ਤੈਨੂੰ ਵੀ ਜਾਣਦੀ, ਖਸਮ ਮਾਰ ਕੇ ਜੇਠ ਤੇ ਚਾਦਰ ਪਾਉਣ ਵਾਲ ਕੇ ਮੈਂ ਤੈਨੂੰ ਵੀ ਜਾਣਦੀ ਜਿਹੋ ਹੈਗੀ ਆ।
ਆਹ ਨਹੀਂ ਮੈਂ ਤੈਨੂੰ ਵੀ ਜਾਣਦੀ ਐ।
ਕਿਹੜੀ ਗੱਲ ਤੋਂ?
ਵੇ ਪਿੰਡ ਵਾਲਿਓ, ਮੈਂ ਖੋਲਦਾ ਦੇ ਪਰਦੇ।
ਹਾਂ, ਲਾਲਾ ਜੋਰ
ਵੇ ਪਿੰਡ ਵਾਲੇ, ਇਹ ਵੀ ਉਹ ਜਨਾਨੀ ਐ ਜਿਹੜੀ ਕੋਈ ਵੀ ਚੀਜ਼ ਲੈ ਜੇ ਵਾਪਸ ਨਹੀਂ ਮੋੜਦੀ।
ਕੋਲੇ ਕਿਹੜੀ? ਫਿਰ ਕੀ ਹੋਇਆ?
ਨਹੀਂ ਪਰਸੋਂ ਦੀ ਗੱਲ ਐ, ਤੂੰ ਖੰਡ ਮੋ ਖੜੀ, ਨਾ ਖੰਡ ਮੋੜੀ ਨਾ ਕੌਲੀ ਮੋੜੀ।
ਆਹੋ, ਫਿਰ ਕੀ ਹੋਇਆ?
ਅੱਜ ਪੰਜ ਦਿਨ ਹੋ ਗਿਆ, ਤੂੰ ਦੁੱਧ ਖੜਿਆ, ਨਾ ਜੱਗ ਮੋੜਿਆ ਨਾ ਦੁੱਧ ਮੋੜਿਆ।
ਆਹੋ, ਫਿਰ ਕੀ ਹੋਇਆ?
ਪਿੰਡ ਵਾਲੇ ਪੁੱਛੋ ਇਹਨੂੰ, ਅੱਜ ਪੰਦਰਾਂ ਦਿਨ ਹੋ ਗਏ ਮੇਰਾ ਬੰਦਾ ਧਾਰਾ ਮੰਗਿਆ ਮੋੜਿਆ।
ਹਾਂ, ਤੇ ਮੈਂ ਐਡੀ ਔਖੀ ਰਹੋ, ਇਹ ਸਵਾਲ ਦੋ ਕਰਨਾ ਪੈਣਾ ਵਾਸਤੇ ਬਸ।
ਬਸ ਨਹੀਂ ਮੈਂ ਸਵਾਲ ਨਹੀਂ ਕਰਨਾ, ਪਹਿਲਾਂ ਤੂੰ ਇਹ ਦੱਸ ਭਈ ਇਹ ਤੂੰ ਇੰਜ ਕਰ ਵੀ ਪਿੰਡ ਦਾ ਅੱਧਾ ਪਾਸਾ ਮੱਲ ਤੂੰ ਤੇ ਅੱਧਾ ਮੱਲੂਗੀ ਮੈਂ, ਲੱਗ ਜੂਗਾ ਪਤਾ ਵੀ ਕੌਣ ਕਿੰਨੇ ਪਾਣੀ ਚ।
ਹਾਂ, ਇਹ ਕਿਹੜੀ ਗੱਲ ਦਾ ਪਤਾ ਲੱਗੇ ਨਾ ਜਾਂ ਕਿਹੜੀ ਚੋਣ ਲੜਨੀ ਤੂੰ
ਹੈਂ ਮੈਂ ਕਹਿੰਦੀ ਵੀ ਆਪਾਂ ਲੜਨੀ ਸਰਪੰਚੀ ਦੀ ਚੋਣ।
ਸਰਪੰਚ ਦੀ?
ਆਹੋ ਹੈਂ
ਚੱਲ ਇਤਨਾ ਕਰ ਲਾ, ਤੂੰ ਚੋਣ ਲੜ ਕੇ ਵੇਖ ਲਾ।
ਚੱਲ ਠੀਕ ਆ।
ਹਾਂ, ਤੂੰ ਇਤਨਾ ਕਰ, ਤੂੰ ਮੇਰੀ ਵੱਡੀ ਭੈਣ ਵਾ, ਤੂੰ ਜਿਹੜਾ ਮਰਜ਼ੀ ਪਾਸਾ ਮੰਨ ਲਾ।
ਹੈਂ ਮੈਂ ਪਾਸਾ ਮਲਦੀ ਐ। ਹਾਏ ਹਾਏ, ਆ ਨਹੀਂ ਆ ਤੇ ਬਹੁਤੀ ਆ ਘੈਂਟ ਚੀਜ਼ ਆ। ਨਹੀਂ ਆ ਜਾਨੂ ਆਇਓ ਹੈ ਮੇਰੇ ਕੋਲ।
ਨਹੀਂ ਰਹਿਣ ਦੇ, ਨਹੀਂ ਬੁੱਢੇ ਬਾਰੇ ਜਾਨੂ ਕਹਿਣ ਨੂੰ ਕਾਹਨੂੰ ਕੜਲ ਪਾਉਣੀ ਪਿਓ ਬਗਾਨੇ ਪੁੱਤ ਨੂੰ, ਜਾਨੂ ਕਹਿਣ ਦਈ ਆ ਅਗਲੇ ਨੂੰ ਬੁੱਢੇ ਬਾਰੇ ਲੱਤਾਂ ਮਸੀਹ ਦੇ ਵਿੱਚ ਤੋਂ ਵਾਧੂ।
ਇਹ
ਹਾਂ ਚੱਲ ਇਹ ਜਲਦ ਜਲਦੀ ਦਾ ਟਾਈਮ ਥੋੜਾ ਮੁੜ ਕੇ ਛਿੰਦੇ ਦੇ ਹੈ।
ਨਹੀਂ ਨਹੀਂ ਚੱਲ ਸ਼ੁਕਰ ਹੈ, ਕੋਈ ਨਾ ਕੋਈ ਬੰਦਾ ਤੇ ਆਪਣੇ ਵੱਲ ਹੈ। ਤੇ ਮੈਂ ਪਾਸਾ ਮਲਦੀ ਐ ਭੈਣਾਂ ਵਾਲਾ। ਭੈਣਾਂ ਇੱਧਰ ਆਇਓ ਤੂੰ।
ਇਹਦਾ ਤੇਰੇ ਪਿਓ ਦੀ ਲਾਸ਼ ਪਈ ਆ। ਹਾਂ, ਕਿਹੜਾ ਪਾਸਾ ਮੰਨਦੀ ਆ?
ਆਹ ਪਾਸਾ ਮੇਰਾ, ਆਹ ਭੈਣਾਂ ਵਾਲਾ ਪਾਸਾ ਮੇਰਾ।
ਜਾਂ ਤੇਰੇ ਮਾਦਰ ਕੁੱਤੇ ਯਾਰ ਬੰਦਿਆਂ ਵਾਲਾ ਪਾਸਾ ਮੇਰਾ ਹੀ।
ਉਹ ਤੇ ਪਤਾ ਹੀ ਆ ਬੰਦੇ ਤੇਰੇ ਹੁੰਦੇ ਆ।
ਫਿਰ ਅੱਧੇ ਵੰਡਾ ਕੇ ਲੈ ਜਾ।
ਮੈਂ ਕੰਨ ਤੇ ਛੜੇ ਬੈਠੇ ਆ ਵਿੱਚ।
ਚੱਲ ਤੂੰ ਵੋਟ ਮੰਗ ਭੈਣਾਂ ਕੋਲ।
ਤੇ ਮੈਂ ਭੈਣਾਂ ਨੂੰ ਬੇਇੱਜ਼ਤੀ ਕਰਦੀ ਆ।
ਹੈਂ
ਭੈਣੋ ਸਮਝੋ ਮੈਂ ਖੜ ਗਈ ਤੁਹਾਡੇ ਪਿੰਡ ਦੀ ਸਰਪੰਚ,
ਆ ਹੁਣ ਭੱਠਾ ਪਊਗਾ ਜੋ
ਜ਼ਬਾਨ ਨੂੰ ਰੱਖ ਦੇ ਕੇ ਲਗਾਮ।
ਆ ਮੈਨੂੰ। ਚੱਲ ਵੋਟ ਮੰਗ,
ਆ ਤੇ ਭੈਣੋ ਮੈਂ ਖੜ ਗਈ ਤੁਹਾਡੇ ਪਿੰਡ ਦੀ ਸਰਪੰਚ, ਜੇ ਗਈ ਮੈਂ ਜਿੱਤ ਤੇ ਮੈਂ ਤੁਹਾਡੇ ਸਾਰੇ ਮਸਲੇ ਹੱਲ ਕਰਨੇ ਆ। ਤੇ ਮੈਂ ਭੈਣਾਂ ਨੂੰ ਬੇਨਤੀ ਕਰਦੀ ਆ, ਭੈਣੋ ਜਿਨ੍ਹਾਂ ਨੇ ਮੈਨੂੰ ਪਾਉਣੀਆਂ ਨਾ ਵੋਟਾਂ, ਇੱਕ ਵਾਰੀ ਹੱਥ ਖੜੇ ਕਰਿਓ। ਬਸ ਇੰਨੀਆਂ ਹੈਗੀਆਂ। ਵੇਖੋ ਭੈਣੋ ਮੇਰੀ ਬੇਇੱਜ਼ਤੀ ਨਾ ਕਰਾਇਓ।
ਅੱਗੇ ਤੇਰੇ ਝੰਡੇ ਝੂਲਦੇ ਆ। ਆ ਵੋਟ ਮੰਗ
ਵੇਖਿਓ ਇੱਕ ਮਿੰਟ ਭੈਣੋ, ਇੱਕ ਵਾਰੀ ਹੱਥ ਖੜੇ ਕਰੋ, ਪਤਾ ਆ ਵੇਖ ਲੈ ਬਣ ਗਈਆਂ ਨੀ ਥੋੜੀਆਂ ਬਹੁਤੀਆਂ ਵੋਟਾਂ ਤੇ ਬਸ ਇੰਨੀਆਂ ਕਿ ਬਾਕੀ ਭੈਣੋ ਲੰਗਰ ਹੀ ਖਾਣਗੀਆਂ ਜੋ।
ਕਿੱਥੇ ਆ ਉਹ?
ਤੇ ਮੈਂ ਭੈਣਾਂ ਨੂੰ ਬੇਨਤੀ ਕਰਦੀ, ਭੈਣੋ ਜੇ ਗਈ ਮੈਂ ਜਿੱਤਣਾ, ਮੈਂ ਤੁਹਾਡੇ ਸਾਰੇ ਮਸਲੇ ਹੱਲ ਕਰਨੇ ਆ।
ਹਾਂ ਆ ਕਿੱਡੀ ਜੇਬ 'ਚ ਪਾ ਕੇ ਤੁਰੀ ਫਿਰਦੀ ਆ।
ਮੈਂ ਸਭ ਤੋਂ ਪਹਿਲਾਂ ਕਰਾਉਂਗੀ ਠੇਕੇ ਬੰਦ।
ਤੋਰ ਫਿੜੇ ਮੂੰਹ ਤੇਰੇ ਮੂੰਹ 'ਚ ਕੁੱਤ ਕੇ ਅੱਗ ਪਾਈ।
ਨਹੀਂ ਜਿਹੜੇ ਬੰਦੇ ਸ਼ਰਾਬਾਂ ਪੀ ਕੇ ਤੀਵੀਆਂ ਕੁੱਟਦੇ ਆ, ਜਵਾਕ ਕੁੱਟਦੇ, ਉਹ ਤਾਂ ਹਟ ਜਾਣਗੇ ਨਾ।
ਚੱਲ ਵੋਟ ਮੰਗ ਜਲਦੀ ਕਰ ਆਖਰੀ ਵਾਰ।
ਤੇ ਭੈਣੋ ਅਖੀਰਲੀ ਵਾਰ ਜੋ ਤੇ ਮੈਨੂੰ ਇੱਕ ਵਾਰੀ ਪੂਰਾ ਹੁੰਗਾਰਾ ਦਿਓ, ਪਤਾ ਲੱਗੇ ਵੀ ਮੈਨੂੰ ਵੋਟਾਂ ਪੈਣੀਆਂ। ਤੇ ਇੱਕ ਵਾਰੀ ਖੁੱਲ ਕੇ ਹੱਥ ਖੜੇ ਕਰੋ, ਪਤਾ ਲੱਗੇ ਵੀ ਆਪਾਂ ਇਹਨੂੰ ਹਰਾਉਣਾ ਜੋ ਅੱਜ। ਹਾਂ ਫਿਰ ਤੇ ਘੱਟਾ ਤੋਂ ਪਹਿਲਾਂ ਵੀ ਘਟ ਗਈਆਂ। ਹਾਂ
ਇਹ ਇਸ ਤਰ੍ਹਾਂ ਨਹੀਂ ਕਿ ਜਿੰਨੇ ਪੰਡਾਲ 'ਚ ਬਜ਼ੁਰਗ ਬੈਠੇ ਨੇ, ਜਿੰਨੇ ਨੌਜਵਾਨ ਬੈਠੇ ਨੇ, ਤੇ ਜਿੰਨੇ ਮੇਰੇ ਪੁੱਤ ਮਿਊਜ਼ੀਸ਼ੀਅਨ ਆਏ ਨੇ ਸ਼ਿੰਦੇ ਸ਼ੌਂਕੀ ਦੇ, ਤੇ ਜਿੰਨੇ ਮੇਰੇ ਸਾਊਂਡ ਵਾਲੇ ਪੁੱਤ ਬੈਠੇ ਨੇ, ਹਰ ਇੱਕ ਨੇ ਇੱਕ ਇੱਕ ਵੋਟ ਪਾ ਕੇ ਮੈਨੂੰ ਕਾਮਯਾਬ ਕਰਨਾ।
ਹਾਂ ਅੱਛਾ, ਹਾਂ
ਜੇ ਤੁਹਾਡੇ ਪਿੰਡ ਦੀ ਮੈਂ ਸਰਪੰਚ ਰਾਣੀ ਬਣ ਗਈ ਨਾ, ਤੇ ਤੁਹਾਡੇ ਪਿੰਡ ਦਾ ਵਿਕਾਸ ਕਰ ਦੂੰਗੀ ਕਿ ਜਿੰਨਾ ਸਕੂਲਾਂ ਤੇ ਪਾਏ ਨੇ ਬਾਲੇ ਉਹ ਢਵਾ ਕੇ ਮੈਂ ਲੈਂਟਰ ਪਵਾ ਦੂੰਗੀ।
ਹਾਂ ਹਾਂ।
ਜਿਹੜੇ ਬਜ਼ੁਰਗ ਦੀ ਲੱਗੀ ਨੇ ਪੈਨਸ਼ਨ ਪੰਦਰਾਂ ਸੌ ਉਹ ਪੱਚੀ ਸੌ ਕਰਾ ਦੂੰਗੀ। ਹਰ ਗੱਭਰੂ ਨੂੰ ਨੌਜਵਾਨ ਨੂੰ ਦੇ ਕੇ ਮੋਬਾਈਲ ਆਸ਼ਕੀ ਮਾਰਨ ਦੇ ਢੰਗ ਸਿਖਾ ਦੂੰਗੀ। ਤੇ ਖੜੀਆਂ ਕਰੋ ਬਾਂਹ, ਵੋਟਾਂ ਪਾਓਗੇ ਮੈਨੂੰ? ਇੱਧਰ ਵੇਖ ਕੁੱਤੀਆਂ ਕਿੰਨੀਆਂ ਵੋਟਾਂ ਪੈ ਗਈਆਂ। ਮਰ ਜਾ ਨੱਕ ਡੋਬ ਕੇ ਹੰਸਰਾਜ ਦੀ ਭੈਣੇ, ਤੈਨੂੰ ਇੱਕ ਵੋਟ ਵੀ ਨਹੀਂ ਪਈ ਹੈ, ਗੱਲਾਂ ਮਾਰਦੀ ਫਿਰਦੀਆਂ। ਇਹਦੇ ਨਾਲ ਫੇਰ ਪੰਜਾਬ ਦਾ ਮਾਣ, ਪੰਜਾਬ ਦੀ ਬੁਲੰਦ ਆਵਾਜ਼ ਸ਼ਿੰਦਾ ਸ਼ੌਂਕੀ ਜੀ।